ਇਨਕਮ ਟੈਕਸ ਹਰ ਸਾਲ ਇਹਨਾਂ ਦੀ ਸਕਰੂਟਨੀ ਕਰਦਾ ਹੈ। ਕੇਸ ਸਕਰੂਟਨੀ ਹੁੰਦੇ ਆ, ਦੋ ਕਿਸਮ ਦੇ ਕੇਸ ਹੁੰਦੇ ਇਨਕਮ ਟੈਕਸ। ਇੱਕ ਤਾਂ ਤੁਸੀਂ ਅਪਲਾਈ ਕਰਦੇ ਆ, ਐਕਸੈਪਟ ਹੋ ਜਾਂਦਾ ਹੈ। ਜਿਹੜੀਆਂ ਵੱਡੀਆਂ ਕੰਪਨੀਆਂ, ਉਹਨਾਂ ਨੂੰ ਸਕਰੂਟਨੀ ਹੁੰਦਾ ਕਿ ਇੱਕ ਇੱਕ ਟ੍ਰਾਂਜੈਕਸ਼ਨ ਇਨਕਮ ਟੈਕਸ ਦੇਖਦਾ ਹੈ। 2007 ਤੋਂ ਲੈ ਕੇ 2018 ਤੱਕ ਹਰ ਸਾਲ ਇਨਕਮ ਟੈਕਸ ਨੇ ਸਾਰੀ ਇਹਨਾਂ ਦੀ ਕੰਪਨੀ ਦੀ ਹਰ ਪੇਮੈਂਟ ਸਕਰੂਟਨੀ ਕਰਕੇ ਸਰਟੀਫਾਈ ਕੀਤਾ ਹੈ ਕਿ ਸਾਰਾ ਕੁਝ ਸਹੀ ਹੈ। ਤੇ ਆਹ ਕਿੱਥੋਂ ਬੋਲੀ ਜਾਂਦੇ ਕੈਸ਼ ਟ੍ਰਾਂਜੈਕਸ਼ਨ? ਕਿ ਕਿਹੜੀ ਟ੍ਰਾਂਜੈਕਸ਼ਨ ਆ? ਸਾਰਾ ਝੂਠ ਬਣਾਇਆ, ਜਿਵੇਂ 3500 ਕਰੋੜ ਸਾਡਾ ਬਣਾਤਾ ਸੀ ਨਾਈਟ ਕਲੱਬ, ਐਵੇਂ ਹੀ ਫਿਗਰਾਂ ਪਾ ਕੇ ਬਣਾ ਕੇ, ਕਿਉਂਕਿ ਆ ਚਾਹੁੰਦੇ ਆ ਕਿ ਇਹਨੂੰ ਬੇਲ ਨਾ ਮਿਲੇ। ਜੱਜ ਸਾਹਿਬ ਨੂੰ ਕਹਾਂਗੇ, ਦੇਖੋ ਜੀ 500 ਕਰੋੜ ਆ ਜੀ ਆ ਹੋਇਆ, ਪਰ ਹੈ ਕੁਛ ਨਹੀਂ। ਆ ਸਾਰਾ ਡਰਾਮਾ ਇੱਕੋ ਇੱਕ ਹੈ ਕਿ ਬਿਕਰਮ ਨੇ ਕਿਉਂਕਿ ਚੈਲੰਜ ਕੀਤਾ ਭਗਵੰਤ ਮਾਨ ਨੂੰ, ਭਗਵੰਤ ਮਾਨ ਦੇ ਪੋਲ ਖੋਲੇ ਆ, ਕੇਜਰੀਵਾਲ ਦੇ ਪੋਲ ਖੋਲੇ ਆ, ਰੋਜ਼ ਖੋਲਦਾ ਹੈ। ਭਗਵੰਤ ਮਾਨ ਨੇ ਫੈਸਲਾ ਕੀਤਾ, ਮੈਂ ਤਾਂ ਅੰਦਰ ਕਰਨਾ ਹੀ ਕਰਨਾ। ਡੀਜੀਪੀ ਨੂੰ ਕਿਹਾ ਅੰਦਰ ਕਰਨਾ ਹੀ ਕਰਨਾ। ਤੇ ਅਫਸਰ ਹੁਣ ਜਿਹੜਾ ਸਿੱਟ ਵਾਲੇ ਲਾਏ ਕਿਹੜੇ ਆ? ਆ ਜਿਹੜਾ ਸ਼ਰਮਾ ਜਿਹੜਾ ਹੈੱਡ ਹੈ ਇਸ ਸਿੱਟ ਦਾ, ਸਰ ਬੱਚਾ ਬੱਚਾ ਜਾਣਦਾ, ਪਟਿਆਲੇ ਐਸਐਸਪੀ ਜਿਹੜਾ ਹੈਗਾ, ਬੱਚਾ ਬੱਚਾ ਜਾਣਦਾ ਹੈ। ਆ ਭਗਵੰਤ ਮਾਨ, ਮੈਂ ਹੁਣ ਇਸ ਲੈਵਲ ਤੇ ਜਾਣਾ ਨਹੀਂ ਚਾਹੁੰਦਾ, ਉਹਦੀ ਫੈਮਿਲੀ ਦੀ ਸਾਰੀ ਟ੍ਰਾਂਜੈਕਸ਼ਨ ਆ ਕਰਾਉਂਦਾ ਹੈ, ਜੋ ਲੈਣਾ ਦੇਣਾ ਪਟਿਆਲੇ ਚ, ਉਹ ਪੋਸਟ ਉਹ ਉਸ ਵਾਰ ਰੱਖੀ ਹੈ, ਉਹਨੂੰ ਬਣਾਇਆ ਜਿਹੜਾ ਚੇਤਾ ਹੈ। ਤੇ ਜੂੜਾ ਜਿਹੜਾ ਦੂਜਾ ਹੈਗਾ ਇੱਕ ਹੈਗਾ ਇਹਨਾਂ ਦਾ ਗੁਰਬੰਸ ਬੈਂਸ, ਜਿਹੜਾ ਐਸਆਈਟੀ ਦੂਜਾ, 5 ਸਾਲ ਕਰਪਸ਼ਨ ਦੀ ਜੇਲ੍ਹ ਕਰਪਸ਼ਨ ਦੇ ਕੇਸ ਵਿੱਚ ਡਿਸਮਿਸ ਹੋਇਆ। ਐ ਜੇ ਬੰਦੇ ਲੱਭੇ ਆ ਜਿਹੜੇ ਆਪ ਚੋਰ ਡਾਕੂ ਹੈ, ਉਹਨਾਂ ਤੋਂ ਮੋਹਰ ਲਵਾਉਣ ਵਾਸਤੇ। ਜਿੰਨਾ ਮਰਜ਼ੀ ਕਰ ਲਓ, ਜੇ ਤੁਸੀਂ ਸੋਚਦੇ ਹੋ ਕਿ ਤੁਸੀਂ ਡਰਾ ਲਓਗੇ ਸਾਨੂੰ, ਕੀ ਹੈ, ਮਹੀਨਾ ਕਰ ਦੋਗੇ ਅੰਦਰ, ਡੇਢ ਮਹੀਨਾ ਕਰ ਦੋਗੇ। ਮੈਨੂੰ ਵੀ ਕੀਤਾ ਸੀ, ਵੱਡੇ ਬਾਦਲ ਸਾਹਿਬ ਨੂੰ ਵੀ ਕੀਤਾ ਸੀ, ਹੋਇਆ ਕੀ? ਕਾਨੂੰਨ ਹੈ ਦੇਸ਼ ਦਾ। ਤੇ ਮੈਂ ਅੱਜ ਦੱਸਣਾ ਚਾਹਣਾ, ਅੱਜ ਇਹ ਅਫਸਰਾਂ ਨੂੰ ਵੀ ਦੱਸਣਾ ਚਾਹਣਾ, ਭਗਵੰਤ ਮਾਨ ਨੂੰ ਵੀ, ਝੂਠੇ ਕੇਸ ਕਰਨੇ ਗੁਨਾਹ ਹੈ ਤੇ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਦੇ ਕੇਸ ਵੀ ਹੋਣਗੇ, ਇਨਵੈਸਟੀਗੇਸ਼ਨ ਵੀ ਹੋਣਗੇ ਤੇ ਅੰਦਰ ਵੀ ਜਾਣਗੇ। ਹੁਣ ਡਰਾਮਾ ਕਰੀ ਜਾਂਦੇ ਆ। ਹੁਣ ਚੱਤੋਪਾਧਿਆ ਨੂੰ ਬੁਲਾ ਲਿਆ ਕੱਲ। ਚੱਤੋਪਾਧਿਆ ਪੁੱਛਣਾ ਚਾਹਣਾ, ਯਾਰ ਡੀਜੀਪੀ ਤੂੰ ਸੀ, ਤੂੰ ਇਨਵੈਸਟੀਗੇਸ਼ਨ ਕੀਤਾ ਸੀ, ਐਸਆਈਟੀ ਤੇਰੇ ਥੱਲੇ ਬਣੀ ਸੀ, ਜਦੋਂ ਤੂੰ ਸੀ ਉਦੋਂ ਤਾਂ ਕੋਈ ਚਲਾਨ ਨਹੀਂ ਪੇਸ਼ ਹੋਇਆ, ਹੁਣ ਕਿਉਂ ਬਿਆਨ ਦੇਈ ਜਾਂਦਾ? ਉਹਨੂੰ ਚੱਤੋਪਾਧਿਆ ਨੂੰ ਮੈਂ ਸਵਾਲ ਪੁੱਛਣਾ ਚਾਹਣਾ ਹੈ, ਤੂੰ ਗਿਆ ਸੀ ਪੂਰੇ ਹਿੰਦੁਸਤਾਨ ਵਿੱਚ ਸਾਡੇ ਖਿਲਾਫ ਸਬੂਤ ਲੱਭਣ ਵਾਸਤੇ, ਕੀ ਲੱਭ ਕੇ ਲਿਆ? ਝੂਠ ਬੋਲਿਆ ਸੀ ਨਾ। ਆ ਸਾਰੇ ਅਫਸਰ ਓਜੇ ਲਿਆਂਦੇ ਇਹਨਾਂ ਦੋਗਲੇ, ਜਿਹੜਾ ਕੋਈ ਪੋਸਟਿੰਗ ਚੰਗੀ ਚਾਹੁੰਦਾ, ਕੋਈ ਦੂਜਾ ਚਾਹੁੰਦਾ ਹੈ। ਹੁਣ ਜਿਹੜਾ ਈਡੀ ਦਾ ਡਾਇਰੈਕਟਰ ਬੁਲਾਇਆ ਹੈ, ਆਈ ਈਡੀ ਨੇ ਇਨਵੈਸਟੀਗੇਸ਼ਨ ਕੀਤੀ ਹੈ। ਮੈਂ ਕਹਿੰਦਾ ਪੁਲਿਸ ਵਾਲਿਆਂ ਨੂੰ ਪੁੱਛਣਾ ਚਾਹਣਾ, ਪੰਜਾਬ ਪੁਲਿਸ ਨੂੰ, ਤੁਹਾਨੂੰ ਰਿਟਾਇਰ ਬੰਦੇ ਨੂੰ ਬੁਲਾਉਣ ਦੀ ਕੀ ਹੈ? ਤੁਸੀਂ ਈਡੀ ਤੋਂ ਪੁੱਛ ਲਓ, ਕਿਉਂਕਿ ਹੁਣ ਰਿਟਾਇਰ ਬੰਦਾ ਉਹਨੂੰ ਸੈੱਟ ਕਰ ਲਿਆ, ਜੇ ਉਹ ਬੰਦਾ ਕੋਈ ਬਿਆਨ ਦਿੰਦਾ ਵੈਲਿਡ ਹੀ ਨਹੀਂ ਹੈ। ਕਿਉਂ? ਕਿਉਂਕਿ ਉਹ ਈਡੀ ਸੀ, ਉਹਨੇ ਕਿਉਂ ਨਹੀਂ ਉਦੋਂ ਕਨਵਿਕਟ ਕੀਤਾ? ਉਹ ਤਾਂ ਹੈਡਲੈਸ ਸੀ, ਆਪ ਤਾਂ ਉਦੋਂ ਕਲੀਨ ਚਿੱਟ ਦਿੱਤੀ।